ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ।
ਲਓ ਜੀ, ਸ਼ਾਮ ਦੇ ਚਾਰ ਕੁ ਵਜੇ ਦਾ ਟਾਈਮ ਆ ਤੇ ਮੈਂ ਫਰਿੱਜ ਦੇ ਵਿੱਚੋਂ ਸਮਾਨ ਕੱਢ।
ਜੋ ਸਮਾਨ ਕੱਢਿਆ ਸੀ ਬਾਹਰ ਸਾਫ਼ ਕਰ ਰਹੀ ਸੀਗੇ ਇਹਨੂੰ। ਪਾਣੀ ਤਾਂ ਵੈਸੇ ਹੈ ਨਹੀਂ ਸੀਗਾ, ਰਾਤ ਦੀ ਲਾਈਟ ਗਈ ਵੀ ਆ ਤੇ ਪਾਣੀ ਤਾਂ ਅੱਜ ਚੁੰਡੀ ਵੀ ਪਾਣੀ ਹੈ ਨਹੀਂ ਸੀਗੀ। ਬਸ ਸਵੇਰੇ ਜਿਹੜਾ ਪਾਣੀ ਸੀਗਾ ਪਿਓ ਪੁੱਤ ਨਹਾ ਕੇ ਚਲੇ ਗਏ ਦੋਵੇਂ। ਮੈਂ ਤੇ ਪ੍ਰਭ ਤਾਂ ਅੱਜ ਨਹਾਤੀਆਂ ਵੀ ਨਹੀਂ। ਪ੍ਰਭ ਤਾਂ ਅੱਜ ਸਕੂਲ ਵੀ ਨਹੀਂ ਗਈ ਕਿਉਂਕਿ ਪਾਣੀ ਹੈ ਨਹੀਂ ਸੀ। ਕਹਿੰਦੀ ਜਿੰਨਾ ਚਿਰ ਮੰਮਾ ਨਹਾਉਂਦੀ ਨਹੀਂ ਫਿਰ ਸਕੂਲ ਵੀ ਨਹੀਂ ਜਾਂਦੇ, ਕਿਉਂਕਿ ਗਰਮੀ ਹੈਗੀ ਇੰਨੀ। ਇਹ ਤਾਂ ਸਰਦੀ ਦੇ ਵਿੱਚ ਵੀ ਕਦੇ ਬਿਨਾਂ ਨਹਾਏ ਨਹੀਂ ਗਏ ਗਏ ਤੇ ਗਰਮੀ ਦੇ ਵਿੱਚ ਤਾਂ ਜਾਣਾ ਹੀ ਕੀ ਹੈਗਾ। ਤੇ ਕੱਪੜੇ ਵੀ ਦੋ ਦਿਨਾਂ ਦੇ ਪਏ, ਅੱਜ ਤਾਂ ਬਸ ਲਾਈਟ ਨੇ ਸਾਰੇ ਕੰਮ ਵਧਾ ਤੇ। ਤੇ ਫਰਿੱਜ ਦੇ ਵਿੱਚੋਂ ਰਾਤ ਦਾ ਬੰਦ ਪਿਆ ਕਰਕੇ ਸਮੈਲ ਜਿਹੀ ਆਉਣ ਲੱਗ ਗਈ ਸੀ। ਵੈਸੇ ਤਾਂ ਮੇਰਾ ਮਿੱਠਾ ਸੋਡਾ ਵਿੱਚ ਰੱਖਿਆ ਵਾ ਸੀ, ਉਹਦੇ ਨਾਲ ਸਮੈਲ ਨਹੀਂ ਆਉਂਦੀ, ਤੇ ਪਰ ਜਦੋਂ ਬੰਦ ਪਿਆ ਰਹਿੰਦਾ ਇਸ ਤਰ੍ਹਾਂ ਸਮਾਨ ਪਿਆ ਹੋਵੇ ਤੇ ਸਮੈਲ ਆਉਣ ਲੱਗ ਜਾਂਦੀ ਹੈਗੀ। ਤੇ ਆਰ ਓ ਤੋਂ ਢੋਲੀ ਲੈ ਕੇ ਆਏ ਸੀ ਪੀਣ ਵਾਲਾ ਪਾਣੀ, ਤੇ ਮੈਂ ਬਸ ਬਰਤਨ ਵੀ ਸਵੇਰ ਦੇ ਰੋਟੀ ਟੋਕ ਵਾਲੇ, ਚਾਹ ਪਾਣੀ ਵਾਲੇ ਉਹਦੇ ਨਾਲ ਹੀ ਚੱਕਤੇ ਸੀਗੇ ਕੇਰਾਂ। ਤੇ ਮੈਨੂੰ ਐਂ ਸੀ ਵੀ ਚਲੋ ਫਰਿੱਜ ਵੀ ਹੁਣ ਥੋੜ੍ਹਾ ਜਿਹਾ ਪਾਣੀ ਲੈ ਕੇ ਇਹਦੇ ਨਾਲ ਸਾਫ਼ ਕਰ ਲਾਂ। ਤੇ ਵੈਸੇ ਔਖਾ ਲੱਗਦਾ ਥੋੜ੍ਹੇ ਜਿਹੇ ਪਾਣੀ ਨਾਲ ਕੰਮ ਕਰਨਾ ਜਦੋਂ ਖੁੱਲ੍ਹਾ ਪਾਣੀ ਵਰਤਿਆ ਹੋਵੇ। ਤੇ ਅੱਜ ਜਾ ਕੇ ਪਤਾ ਲੱਗਦਾ ਚੀਜ਼ ਦਾ ਵੀ ਕੀਮਤੀ, ਕੋਈ ਵੀ ਚੀਜ਼ ਆ ਵੀ ਜਦੋਂ ਆਪਣੇ ਕੋਲੇ ਨਾ ਹੋਵੇ ਉਦੋਂ ਉਹਦੀ ਕੀਮਤ ਪਤਾ ਲੱਗਦੀ ਹੈਗੀ। ਸਮਾਨ ਮੈਂ ਸਾਰਾ ਕੱਢ ਕੇ ਉਹ ਪ੍ਰੈਸ ਵਾਲੇ ਕਾਊਂਟਰ 'ਤੇ ਰੱਖਤਾ ਸੀ ਤੇ ਬਾਹਰ ਬੱਠਲ ਦੇ ਵਿੱਚ ਹੀ ਬਸ ਪਾਣੀ ਪਾ ਲਿਆ ਸੀ ਥੋੜ੍ਹਾ ਜਿਹਾ, ਕਿਉਂਕਿ ਲਾਈਟ ਇਸ ਟਾਈਮ 'ਤੇ ਵੀ ਨਹੀਂ ਆਈ ਸੀ। ਮੈਨੂੰ ਐਂ ਸੀ ਵੀ ਚਲੋ ਹੋਰ ਤਾਂ ਕੋਈ ਕੰਮ ਨਹੀਂ ਹੋ ਰਿਹਾ ਤੇ ਮੈਂ ਫਰਿੱਜ ਹੀ ਸਾਫ਼ ਕਰਦਾ। ਥੋੜ੍ਹੇ ਜਿਹੇ ਪਾਣੀ ਨਾਲ ਸਾਫ਼ ਕਰਨਾ ਤਾਂ ਔਖਾ ਲੱਗਦਾ, ਪਹਿਲਾਂ ਬਰਤਨ ਵੀ ਮੈਨੂੰ ਇੰਨੇ ਔਖੇ ਲੱਗਣ ਚੱਕਣੇ। ਤੇ ਤਾਂ ਜਦੋਂ ਮੈਂ ਫਰਿੱਜ ਦਾ ਸਮਾਨ ਸਾਰਾ ਬਾਹਰ ਕੱਢ ਲਿਆਈ ਤੇ ਬੱਦਲ ਵੀ ਜਮਾਂ ਕਾਲੇ ਹੋ ਗਏ ਸੀ। ਮੈਂ ਕਿਹਾ ਕਿੱਧਰੋਂ ਹੀ ਰੱਬ ਵੀ ਚੜ੍ਹ ਕੇ ਆ ਗਿਆ, ਤੇ ਵੈਸੇ ਟਲ ਗਿਆ ਸੀ, ਆਇਆ ਤਾਂ ਹੈ ਨਹੀਂ, ਤੇ ਬੱਦਲ ਪੂਰੇ ਕਾਲੇ ਹੋ ਗਏ ਸੀਗੇ ਕੇਰਾਂ ਤਾਂ। ਮੈਂ ਤਾਂ ਕਰਕੇ ਬਾਰ-ਬਾਰ ਤਾਂ ਦੇਖ ਰਹੀ ਸੀਗੀ। ਮੈਨੂੰ ਐ ਸੀ ਵੀ ਜੇ ਮੀਂਹ ਹਨੇਰੀ ਆ ਗਿਆ ਤਾਂ ਲਾਈਟ ਦਾ ਕੋਈ ਜਮਾਂ ਚਾਂਸ ਹੀ ਨਹੀਂ ਬਣਨਾ ਆਉਣ ਦਾ। ਵੈਸੇ ਐਡਾ ਲੰਬਾ ਕੱਟ ਤਾਂ ਨਹੀਂ ਲੱਗਦਾ ਹੋਣਾ, ਪਿੱਛੇ ਤੋਂ ਕੋਈ ਖਰਾਬੀ ਹੋਣੀ ਹੈਗੀ, ਕਿਉਂਕਿ ਰਾਤ ਦੀ ਲਾਈਟ ਚਲੀ ਗਈ ਸੀਗੀ। ਰਾਤ ਵੀ ਵੈਸੇ ਰਾਤ ਨੂੰ ਮੇਰੀ ਆਦਤ ਆ ਗਈ, ਇੱਕ ਵਾਰੀ ਜਦੋਂ ਸਾਰੇ ਨਹਾ ਲੈਂਦੇ ਉਸ ਤੋਂ ਬਾਅਦ ਮੈਂ ਟੈਂਕੀ ਭਰ ਕੇ ਰੱਖਦੀ ਹੁੰਦੀ ਹਾਂ। ਤੇ ਰਾਤ ਤਾਂ ਬਸ ਸਾਢੇ ਕੁ ਸੱਤ ਵਜੇ ਹੀ ਲਾਈਟ ਚਲੀ ਗਈ ਸੀ, ਕਿਉਂਕਿ ਉਸ ਟਾਈਮ 'ਤੇ ਤਾਂ ਹਜੇ ਮੈਂ ਵੀ ਨਹੀਂ ਨਹਾਈ ਸੀਗੀ, ਉਦੋਂ ਪਹਿਲਾਂ ਹੀ ਲਾਈਟ ਚਲੀ ਗਈ ਸੀਗੀ। ਤਾਂ ਕਰਕੇ ਰਾਤ ਵੀ ਨਹੀਂ ਟੈਂਕੀ ਭਰੀ ਗਈ ਤੇ ਬਸ ਸਵੇਰੇ ਵੀ ਪਾਣੀ ਥੋੜ੍ਹਾ ਹੀ ਸੀਗਾ। ਬਸ ਥੋੜ੍ਹਾ ਪਾਣੀ ਬਸ ਇੰਨੇ ਨਾਲ ਹੀ ਸਾਰ ਦੂੰਗੀ, ਕੇਰਾਂ ਸਾਫ਼ ਹੋ ਜੂ ਫਰਿੱਜ। ਵਿੱਚੋਂ ਤਾਂ ਮੈਂ ਸਾਫ਼ ਕਰ ਆਈ ਸੀਗੀ ਸਮਾਨ ਕੱਢ ਕੇ ਸਾਰਾ, ਤੇ ਮੈਨੂੰ ਐ ਸੀ ਵੀ ਚਲੋ ਇਹਨਾਂ ਨੂੰ ਧੋ ਦਾਂ ਬੈਠੀ। ਦੋ ਦਿਨਾਂ ਦੇ ਕੱਪੜੇ ਪਏ ਹੈਗੇ ਤੇ ਬਾਕੀ ਚਾਦਰਾਂ ਸਿੰਗਲ ਪਈਆਂ ਗੀਆਂ, ਕਣਕ ਸੁੱਕਣੀ ਪਾਈ ਸੀ ਉਹ 'ਤੇ, ਉਹ ਵੀ ਧੋਣ ਵਾਲੀਆਂ ਪਈਆਂ। ਮੈਨੂੰ ਐਂ ਸੀਗਾ, ਮੈਂ ਕਿਹਾ ਜੇ ਐਂ ਪਤਾ ਹੁੰਦਾ ਵੀ ਲਾਈਟ ਦਾ ਆਹ ਕੰਮ ਹੋਣਾ ਤੇ ਮੈਂ ਕੱਲ੍ਹ ਹੀ ਧੋ ਦਿੰਦੀ ਕੱਪੜੇ। ਅੱਜ ਤਾਂ ਵੈਸੇ ਮੈਂ ਸੋਚ ਲਿਆ ਮੈਂ ਕੱਪੜੇ ਹੁਣ ਡੇਲੀ ਧੋਇਆ ਕਰੂੰਗੀ, ਇੱਕ ਦਿਨ ਨਹੀਂ ਛੱਡਦੀ, ਕਿਉਂਕਿ ਕੋਈ ਪਤਾ ਨਹੀਂ ਗਾ ਲਾਈਟ ਦਾ ਕਦੋਂ ਕੀ ਹੋ ਜੇ।
ਅਤੇ ਅੱਗੇ ਪ੍ਰਭ ਕਹੀ ਜਾਂਦੀ ਮੰਮਾ, ਕਹਿੰਦੀ ਕਿ ਵੀ ਉਦੋਂ ਜੰਗ ਦਾ ਜਦੋਂ ਕਹਿੰਦੀ ਕਹੀ ਜਾਂਦੇ ਸੀ ਸਾਰੇ ਵੀ ਇੰਨਾ ਉਹ ਕੰਮ ਵਧਿਆ ਪਿਆ ਸੀਗਾ, ਕਹਿੰਦੀ ਜੇ ਅੱਜ ਪਤਾ ਲੱਗਦਾ, ਕਹਿੰਦੀ ਲਾਈਟ ਅੱਜ ਤਾਂ ਆਇਆ ਵੀ ਚਲੋ ਆ ਜੂਗੀ, ਪਿੱਛੇ ਤੋਂ ਕੋਈ ਖਰਾਬੀ ਆ, ਅਤੇ ਕਹਿੰਦੀ ਜੇ ਜੰਗ ਲੱਗ ਜਾਂਦੀ ਜ਼ਿਆਦਾ ਅਤੇ ਲਾਈਟ ਵੀ ਕੱਟੀ ਜਾਣੀ ਸੀ ਜਦੋਂ ਬਲੈਕ ਆਊਟ, ਕਹਿੰਦੀ ਰਾਤ ਨੂੰ ਤਾਂ ਹੁੰਦਾ ਸੀ ਪਰ ਦਿਨੇ ਵੀ ਨਹੀਂ ਲਾਈਟ ਆਉਣੀ ਸੀ, ਕਹਿੰਦੀ ਪਾਣੀ ਬਿਨਾਂ ਆਪਾਂ ਕਿਵੇਂ ਸਾਰਦੇ, ਕਹਿੰਦੀ ਕਹਿੰਦੀ ਅੱਜ ਪਤਾ ਲੱਗਦਾ ਆਪਾਂ ਨੂੰ, ਕਹਿੰਦੀ ਕਿੰਨਾ ਔਖਾ ਹੋ ਜਾਣਾ ਸੀਗਾ ਫਿਰ। ਇਹ ਮੈਟ ਵਿਛਾਏ ਵੇ ਸੀ ਵਿੱਚ ਜਿਹੜੇ ਸਾਰੇ, ਅਤੇ ਉਹ ਵੀ ਧੋ ਦੂੰਗੀ। ਵੈਸੇ ਤਾਂ ਫਰਿੱਜ ਸਾਫ਼ ਕਰਨ ਵਾਲਾ ਹੀ ਹੋਇਆ ਪਿਆ ਸੀਗਾ, ਤਾਂ ਕਰਕੇ ਥੋੜ੍ਹੀ ਜਿਹੀ ਸਮੈਲ ਆਉਣ ਲੱਗ ਗਈ ਸੀਗੀ ਫਰਿੱਜ 'ਚੋਂ, ਹੁਣ ਬੰਦ ਪਿਆ ਸੀਗਾ ਅਤੇ ਵੈਸੇ ਇੱਕ ਸਾਫ਼ ਕਰਨ ਵਾਲਾ ਪਿਆ ਸੀ। ਮੈਂ ਪਹਿਲਾਂ ਹੀ ਸੋਚਿਆ ਸੀ, ਮੈਂ ਤਾਂ ਰਾਤ ਹੀ ਸੋਚ ਕੇ ਪਈ ਸੀ, ਮੈਂ ਸੁਬਾਹ ਜਲਦੀ ਉੱਠ ਕੇ ਅਤੇ ਸਾਰੇ ਕੰਮ ਨਾ ਜਲਦੀ ਕਰੂੰਗੀ, ਕਿਉਂਕਿ ਹੁਣ ਸਵੇਰ ਦਾ ਕੋਈ ਪ੍ਰੋਪਰ ਆਪਣਾ ਰੂਟੀਨ ਨਹੀਂ ਬਣ ਰਿਹਾ, ਵੀਡੀਓ ਨਹੀਂ ਬਣ ਰਹੀ ਕੋਈ, ਬਸ ਜਿੱਦਾਂ ਬਸ ਜਿੱਥੋਂ ਚੱਕੀ ਜਾਂਦੀ ਚੱਕ ਦਿੰਦੇ ਹਾਂ। ਮੈਨੂੰ ਐਂ ਸੀ ਵੀ ਸਵੇਰ ਤੋਂ ਲੈ ਕੇ ਸਾਰੇ ਕੰਮਾਂ ਦੀ ਵੀਡੀਓ ਬਣਾਉਂਗੀ, ਅਤੇ ਪਰ ਉਹ ਤਾਂ ਸੋਚਿਆ ਹੀ ਰਹਿ ਗਿਆ। ਅਤੇ ਫਰਿੱਜ ਦਾ ਵੀ ਸੋਚਿਆ ਸੀਗਾ, ਮੈਂ ਕਿਹਾ ਚਲੋ ਫਰਿੱਜ ਵੀ ਅੱਜ ਸਾਫ਼ ਕਰ ਦੂੰਗੀ, ਅਤੇ ਚਲੋ ਉਹ ਤਾਂ ਹੋ ਜਾਊਗਾ, ਅਤੇ ਪਰ ਐਂ ਵੀ ਜਿਹੜਾ ਖੁੱਲ੍ਹਾ ਜਿਹਾ ਪਾਣੀ ਵਰਤ ਕੇ ਕੰਮ ਕਰਨਾ ਅਤੇ ਉਹ ਗੱਲ ਤਾਂ ਨਹੀਂ ਬਣ ਰਹੀਗੀ। ਇੱਕ ਜਿੰਨਾ ਚਿਰ ਨਹਾਉਂਦੇ ਨਹੀਂ ਉਨਾ ਚਿਰ ਆਪ ਨੂੰ ਬਸ ਸਰੀਰ ਸੁਸਤ ਜਿਹਾ ਲੱਗੀ ਜਾਂਦਾ ਗਾ। ਬਾਕੀ ਮੇਰੇ ਤੋਂ ਜਿੰਨਾ ਕੁ ਕੋਈ ਹੋਰ ਕੰਮ ਹੋਇਆ, ਅੱਜ ਡਰੈਸਿੰਗ ਸਾਫ਼ ਕਰਨਾ ਸੀ ਬੱਚਿਆਂ ਦਾ, ਸਟੱਡੀ ਟੇਬਲ ਜਿਹੜਾ ਸਮਾਨ ਪਿਆ ਸੀ, ਇੱਥੇ ਲਾਈਟ ਆ ਗਈ ਸੀਗੀ। ਪ੍ਰਭ ਨੂੰ ਮੈਂ ਕਿਹਾ ਮੈਂ ਮੋਟਰ ਚਲਾ ਦੇ, ਪ੍ਰਭ ਨੇ ਮੋਟਰ ਚਲਾਈ ਸੀਗੀ ਅਤੇ ਮੈਨੂੰ ਇੰਨੇ ਨਾਲ ਹੀ ਹੌਸਲਾ ਹੋ ਗਿਆ। ਮੈਂ ਚਲੋ ਇੱਕ ਵਾਰੀ ਟੈਂਕੀ ਭਰ ਜੇ ਪਾਣੀ ਹੋਵੇ। ਵੈਸੇ ਪੱਖਾ ਤਾਂ ਚੱਲੀ ਗਿਆ, ਰਾਤ ਵੀ ਚੱਲੀ ਗਿਆ ਅਤੇ ਹੁਣ ਤੀਕਰ ਪੱਖਾ ਚੱਲੀ ਗਿਆ, ਸਵੇਰ ਦਾ ਵੀ ਚੱਲੀ ਜਾਂਦਾ ਇਨਵੈਟਰ 'ਤੇ। ਅਤੇ ਪਰ ਪ੍ਰਭ ਕਹਿੰਦੀ ਇਨਵੈਟਰ 'ਤੇ, ਕਹਿੰਦੀ ਕਿ ਮੋਟਰ ਕਿਉਂ ਨਹੀਂ ਚੱਲਦੀ ਗੀ। ਬਸ ਇਸ ਤੋਂ ਬਾਅਦ ਮੈਂ ਕੱਪੜੇ ਲਾ ਦੂੰਗੀ। ਮੈਨੂੰ ਐਂ ਵੀ ਕੇਰਾਂ ਚੱਲ ਟੈਂਕੀ 'ਚ ਪਾਣੀ ਪੈ ਜੇ, ਅਤੇ ਕੇਰਾਂ ਤਾਂ ਇੱਕ ਵਾਰੀ ਲਾਈਟ ਆ ਕੇ ਪੰਜ ਕੁ ਮਿੰਟ 'ਤੇ ਉਹਦੀ ਚਲੀ ਗਈ ਸੀ। ਮੈਂ ਕਿਹਾ ਲੈ ਦੁਬਾਰਾ ਫੇਰ ਨਹੀਂ ਆਉਂਦੀ ਗੀ, ਅਤੇ ਪਰ ਆ ਗਈ ਸੀ ਲਾਈਟ ਨਾਲ ਦੀ ਨਾਲ ਹੀ। ਇਹ ਸਬਜ਼ੀ ਵਾਲਾ ਰੈਕ ਆ ਜਿਹੜਾ, ਅਤੇ ਇਹਨੂੰ ਮੈਂ ਗੇਟ ਵਾਲ ਤੋਂ ਪਾਣੀ ਪਾ ਕੇ ਅਤੇ ਧੋ ਦੂੰਗੀ, ਕਿਉਂਕਿ ਹੁਣ ਜਦੋਂ ਲਾਈਟ ਆ ਗਈ ਉਦੋਂ ਐਂ ਹੁੰਦਾ ਵੀ ਚਲੋ ਖੁੱਲ੍ਹੇ ਜਿਹੇ ਪਾਣੀ 'ਚ ਧੋ ਦਈਏ। ਸਵੇਰ ਦਾ ਤਾਂ ਬਸ ਤਰਸੇ ਪਏ ਸੀਗੇ ਪਾਣੀ ਨੂੰ। ਇਹਨਾਂ ਨੂੰ ਬਸ ਸਾਫ਼ ਕਰਕੇ ਹੁਣ ਵੇਟ ਨਹੀਂ ਮੈਂ ਕਰਦੀ ਇਹਨਾਂ ਦਾ, ਸੁੱਕਣ ਦਾ ਕੱਪੜਾ ਮਾਰ ਕੇ ਸਾਫ਼ ਕਰਕੇ ਅਤੇ ਸਮਾਨ ਸਾਰਾ ਫਰਿੱਜ 'ਚ ਰੱਖ ਦੂੰ, ਕਿਉਂਕਿ ਫਰਿੱਜ ਵੀ ਆਇਆ ਵੀ ਚਲਾ ਕੇ ਪਾਣੀ ਠੰਡਾ ਹੋ ਜਾਊਗਾ, ਠੰਡੇ ਪਾਣੀ ਨੂੰ ਵੀ ਸਵੇਰ ਦਾ ਬਸ ਐਂ ਹੋਈ ਜਾਂਦਾ, ਉਹੀ ਜਿਹੜਾ ਪਾਣੀ ਕੈਂਪਰ 'ਚ ਪਿਆ ਉੱਦਾਂ ਹੀ ਪੀ ਜਾਂਦੇ ਹੈਗੇ। ਕਿਉਂਕਿ ਜੇ ਰਾਤ ਲਾਈਟ ਹੁੰਦੀ ਫਿਰ ਤਾਂ ਬਰਫ਼ ਵੀ ਹੁੰਦੀ, ਚਲੋ ਪਾਈ ਜਾਂਦੀ ਕੈਂਪਰ ਦੇ ਵਿੱਚ। ਹੁਣ ਰਾਤ ਦੀ ਲਾਈਟ ਹੈ ਨਹੀਂ ਸੀ ਅਤੇ ਮੈਂ ਇੱਥੇ ਵਾਸ਼ਿੰਗ ਮਸ਼ੀਨ ਵੀ ਲਗਾ ਦੂੰਗੀ। ਪੱਗਾਂ ਮੈਂ ਪਹਿਲਾਂ ਹੀ ਪਾ ਕੇ ਰੱਖਤੀਆਂ ਸੀ, ਸਵੇਰ ਦੀਆਂ ਹੀ ਪਾ ਕੇ ਰੱਖੀਆਂ ਪਈਆਂ ਸੀ। ਮੈਨੂੰ ਐਂ ਸੀਗਾ ਵੀ ਚੱਲ ਜਦੋਂ ਲਾਈਟ ਆ ਗਈ ਤਾਂ ਨਾਲ ਦੀ ਨਾਲ ਲਾ ਦੂੰਗੀ। ਅਤੇ ਫਰਿੱਜ ਦੇ ਵਿੱਚ ਮੈਂ ਸਾਰਾ ਸਮਾਨ ਲਾ ਤਾ ਸੀਗਾ ਵਾਸ਼ਿੰਗ ਮਸ਼ੀਨ ਲਗਾ ਕੇ, ਅਤੇ ਸਬਜ਼ੀ ਹਜੇ ਇਹਦੇ ਵਿੱਚ ਨਹੀਂ ਲਗਾਈ ਗਈ। ਸਬਜ਼ੀ ਵੀ ਬਸ ਅੱਜ ਸਵੇਰੇ ਲੈ ਕੇ ਆਏ ਸੀ, ਕੱਦੂ ਸੀ ਅਤੇ ਟਮਾਟਰ ਸੀ, ਹੋਰ ਤਾਂ ਕੋਈ ਸਬਜ਼ੀ ਹੈ ਨਹੀਂ ਸੀ। ਅਤੇ ਇਹਨਾਂ ਨੂੰ ਵੀ ਧੋ ਕੇ ਅਤੇ ਬਾਅਦ ਦੇ ਵਿੱਚ ਲਗਾਉਂਗੀ ਇਹਨਾਂ ਨੂੰ। ਉਸ ਤੋਂ ਬਾਅਦ ਬਸ ਮੈਂ ਵਿਹੜਾ ਵੀ ਧੋ ਲਿਆ ਸੀ ਮੂਹਰਲਾ, ਇੱਧਰੋਂ ਵੀ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ।
ਵਾਈਪਰ ਦੇ ਨਾਲ ਖਿੱਚ ਦਿੰਦੀ ਹਾਂ ਪਾਣੀ। ਮੈਨੂੰ ਐਂ ਸੀ ਵੀ ਚਲੋ ਜਿੰਨੇ ਕੱਪੜੇ ਧੋਤੇ ਜਾਂਦੇ ਹੈਗੇ ਅਤੇ ਉਨੇ ਮੈਂ ਕੱਪੜਿਆਂ ਦੇ, ਕਿਉਂਕਿ ਤਿੰਨ ਚਾਰ ਲੋਟ ਲੱਗਣੇ ਸੀ ਅੱਜ। ਪਹਿਲਾਂ ਪੱਗ 'ਤੇ ਪਰਨੇ ਸੀਗੇ ਅਤੇ ਉਹ ਪਾਏ ਸੀਗੇ, ਉਸ ਤੋਂ ਬਾਅਦ ਹੀ ਪਾਉਣ ਵਾਲੇ ਕੱਪੜੇ ਲਗਾਉਂਗੀ। ਸਵੇਰੇ ਮੈਂ ਸਾਰੇ ਅਲੱਗ ਕਰਕੇ ਰੱਖਤੇ ਸੀ। ਮੈਨੂੰ ਐਂ ਸੀ ਵੀ ਜਿਵੇਂ ਜਿਵੇਂ ਜਿਹੜੇ ਪਾਉਣੇ ਹੈਗੇ, ਕਿਉਂਕਿ ਅਲੱਗ ਅਲੱਗ ਪਾਏ ਜਾਂਦੇ ਹੈਗੇ ਕੱਪੜੇ, ਜਿਹੜੇ ਡਾਰਕ ਹੁੰਦੇ ਉਹਨਾਂ ਨੂੰ ਅਲੱਗ ਧੋ ਲਈਦਾ, ਲਾਈਟ ਹੁੰਦੇ ਜਿਹੜੇ ਉਹਨਾਂ ਨੂੰ ਅਲੱਗ, ਅਤੇ ਸਾਰੇ ਕਰਕੇ ਰੱਖਤੇ ਸੀ। ਪਰ ਮੈਂ ਤਾਂ ਆਪਦੇ ਵੱਲੋਂ ਤਾਂ ਸਾਰਾ ਕੰਮ ਕਰਕੇ ਰੱਖਿਆ ਸੀ ਵੀ ਜਦੋਂ ਲਾਈਟ ਆ ਗਈ ਤਾਂ ਨਾਲ ਦੀ ਨਾਲ ਲਗਾ ਦੂੰਗੀ, ਅਤੇ ਪਰ ਲਾਈਟ ਤਾਂ ਹੁਣ ਆਈ ਹੈ, ਸਵਾ ਚਾਰ ਵਜੇ ਲਾਈਟ ਆਈ ਹੈਗੀ। ਚਲੋ ਥਾਂ ਧੋਤਾ ਗਿਆ, ਹੁਣ ਵੀ ਆ ਗਈ ਹੈ ਲਾਈਟ ਅਤੇ ਕੰਮ ਹੋ ਜਾਊਗਾ। ਪਹਿਲਾਂ ਮੈਨੂੰ ਐਂ ਸੀ ਮੈਂ ਨਹਾ ਲਾਂ, ਫਿਰ ਮੈਨੂੰ ਐਂ ਹੋ ਗਿਆ ਵੀ ਥਾਂ ਧੋਣਾ ਅਤੇ ਬਾਅਦ ਦੇ ਵਿੱਚ ਹੀ ਨਹਾਉਂਗੀ, ਕਿਉਂਕਿ ਉਹੀ ਗੰਦੇ ਛਿੱਟੇ ਆਪਦੇ 'ਤੇ ਪਈ ਜਾਂਦੇ। ਇੱਧਰੋਂ ਲੈਟਰਿੰਗ ਬਾਥਰੂਮ ਧੋਣਾ ਸੀਗਾ, ਇਹ ਧੋਤਾ ਗਿਆ। ਅਤੇ ਉਸ ਤੋਂ ਬਾਅਦ ਕਿਚਨ ਦੇ ਵਿੱਚ ਬਰਤਨ ਇਹ ਦੁਪਹਿਰ ਦੀ ਰੋਟੀ ਦੇ ਪਏ ਸੀ ਅਤੇ ਚਾਹ ਵਾਲੇ, ਉਹ ਵੀ ਸਾਰੇ ਚੱਕਤੇ ਹੈਗੇ। ਪਹਿਲਾਂ ਮੈਨੂੰ ਐਂ ਸੀ ਵੀ ਇਹ ਵੀ ਚੱਲ ਪੀਣ ਵਾਲੇ ਪਾਣੀ ਨਾਲ ਧੋ ਦੂੰਗੀ, ਪਰ ਲਾਈਟ ਆ ਗਈ। ਅਤੇ ਉਸ ਤੋਂ ਬਾਅਦ ਬਸ ਮੈਂ ਕੱਪੜੇ ਵੀ ਧੋ ਲਏ ਸੀਗੇ, ਬਰਤਨ ਚੱਕ ਕੇ ਅਤੇ ਕੱਪੜੇ ਧੋ ਕੇ ਉਸ ਤੋਂ ਬਾਅਦ ਮੈਂ ਪਿਛਲਾ ਵਿਹੜਾ ਵੀ ਧੋ ਲਿਆ। ਵੀਡੀਓ ਮੈਂ ਨਹੀਂ ਬਣਾਈ ਸੀ, ਕਿਉਂਕਿ ਜੇ ਵੀਡੀਓ ਬਣਾਉਣੇ ਸਾਰੇ ਕੰਮਾਂ ਦੀ ਤਾਂ ਫਿਰ ਟਾਈਮ ਲੱਗ ਜਾਣਾ ਸੀਗਾ। ਵੈਸੇ ਸ਼ਾਮ ਹੋਈ ਪਈ ਸੀ, ਸੱਤ ਵਜੇ ਪਏ ਸੀ ਇੱਥੇ ਜਦੋਂ ਮੈਂ ਕੱਪੜੇ ਸੁੱਕਣੇ ਪਾਉਣ ਲੱਗੀ ਹਾਂ। ਅਤੇ ਵੈਸੇ ਮੈਂ ਚਾਦਰਾਂ ਅਤੇ ਪੱਗ ਪਰਨੇ ਜਿਹੜੇ ਇੱਕ ਦੋ ਤਾਂ ਪਹਿਲਾਂ ਸੁੱਕਣੇ ਪਾ ਤੇ ਸੀਗੇ। ਮੈਨੂੰ ਐਂ ਸੀ ਵੀ ਚਲੋ ਇਹਨਾਂ ਦੀ ਹਵਾ ਜਿਹੀ ਨਿਕਲ ਜੂਗੀ, ਬਾਕੀ ਐਂ ਵੀ ਚਲੋ ਸਟੈਂਡ ਰਾਤ ਨੂੰ ਅੰਦਰ ਕਰ ਲਾਂਗੇ, ਕਿਉਂਕਿ ਹੁਣ ਬਾਹਰ ਰੱਖਣ ਦਾ ਤਾਂ ਕੋਈ ਮਤਲਬ ਨਹੀਂ, ਐ ਨਹੀਂ ਪਤਾ ਕਦੋਂ ਹਨੇਰੀ ਆ ਜੇ ਜਾਂ ਮੀਂਹ ਆ ਜੇ। ਤਾਂ ਕਰਕੇ ਮੈਨੂੰ ਐਂ ਸੀ ਵੀ ਚਲੋ ਸਟੈਂਡ 'ਤੇ ਪਾਉਣੇ ਆ ਕੱਪੜੇ ਅਤੇ ਬਾਅਦ ਦੇ ਵਿੱਚ ਪਾ ਕੇ ਇਹਨਾਂ ਨੂੰ ਉਹ ਕਰ ਲੂੰਗੀ, ਅੰਦਰ ਕਰ ਲੂੰਗੀ। ਬਸ ਮੈਂ ਨਹਾ ਕੇ ਉਸ ਤੋਂ ਬਾਅਦ ਧੂਪ ਜੋਤ ਲਗਾ ਕੇ ਅਤੇ ਫੇਰ ਹੀ ਕੱਪੜੇ ਸੁੱਕਣੇ ਪਾਉਣ ਲੱਗੀ ਹੈਗੀ। ਧੂਫ ਜੋਤ ਵੀ ਲਗਾਈ ਦਿੱਤੀ ਸੀ। ਮੈਨੂੰ ਐਂ ਸੀ ਵੀ ਚਲੋ ਇਹ ਕਿਹੜਾ ਹੁਣ ਇੱਡੀ ਜਲਦੀ ਸੁੱਕਣ ਲੱਗੇ ਹੈਗੇ। ਅਤੇ ਬਸ ਪੱਗ ਦਾ ਐਂ ਆ ਵੀ ਪੱਗ ਚਾਦਰ ਉਹਨਾਂ ਦੀ ਹਵਾ ਜਿਹੀ ਨਿਕਲ ਜੂ। ਪੱਗ ਤਾਂ ਵੈਸੇ ਸੁੱਕ ਹੀ ਗਈ ਸੀਗੀ, ਪੱਗ 'ਤੇ ਤਾਂ ਜ਼ਿਆਦਾ ਟਾਈਮ ਨਹੀਂ ਲੱਗਦਾ, ਅਤੇ ਚਾਦਰਾਂ 'ਚੋਂ ਹਵਾ ਜਿਹੀ ਨਿਕਲ ਜੂਗੀ। ਬਾਕੀ ਐਂ ਆ ਵੀ ਦੋ ਘੰਟੇ ਪਏ ਰਹਿਣਗੇ ਹਜੇ ਬਾਹਰ, ਪੈਣ ਵੇਲੇ ਚੱਕ ਲਾਂਗੇ, ਅੰਦਰ ਕਰ ਲਾਂਗੇ। ਕੱਪੜੇ ਧੋ ਕੇ ਵੇਚਦੀ ਮੈਂ ਪੋਚਾ ਵੀ ਲਗਾਇਆ। ਪ੍ਰਭ ਤਾਂ ਕਹਿੰਦੀ ਸੀ ਇਸ ਵੇਲੇ ਪੋਚਾ ਲਗਾਉਣ ਨੂੰ ਕੀ ਆ ਮੰਮਾ, ਅਤੇ ਪਰ ਮੈਨੂੰ ਐਂ ਸੀ ਵੀ ਇੱਕ ਵਾਰੀ ਪੋਚਾ ਲਗਾ ਕੇ ਮੈਂ ਸਾਰਾ ਥਾਂ ਸਾਫ਼ ਕਰਦਾ। ਪੋਚਾ ਲਗਾਏ ਬਿਨਾਂ ਤਾਂ ਮੈਨੂੰ ਬਿਲਕੁਲ ਵੀ ਜੱਕ ਨਹੀਂ ਆਉਂਦੀ ਗੀ। ਮੈਨੂੰ ਐਂ ਸੀ ਵੀ ਸਾਢੇ ਛੇ ਵਜੇ ਨੂੰ ਇਹ ਕੰਮਾਂ ਤੋਂ ਆ ਜਾਂਦੇ ਆ, ਅਤੇ ਮੈਨੂੰ ਐਂ ਸੀ ਵੀ ਜੇ ਉਦੋਂ ਪਹਿਲਾਂ ਪਹਿਲਾਂ ਪੋਚਾ ਲੱਗ ਜੇ। ਪੋਚਾ ਲਗਾ ਕੇ ਉਸ ਤੋਂ ਬਾਅਦ ਨਹਾ ਕੇ ਫੇਰ ਹੀ ਧੂਪ ਜੋਤ ਲਗਾਈ ਸੀ। ਅਤੇ ਬਾਅਦ ਦੇ ਵਿੱਚ ਹੁਣ ਬਸ ਐਂ ਸੀ ਵੀ ਚਲੋ ਕੱਪੜੇ ਆਰਾਮ ਨਾਲ ਪਾ ਲੈਂਦੀ ਹਾਂ ਸੁੱਕਣੇ, ਇੱਕ ਵਾਰੀ ਕੰਮ ਹੋ ਜੇ ਬਸ। ਸਾਫ਼ ਸਫਾਈ ਦਾ ਹੋ ਜਾਂਦਾ ਨਾ, ਫਿਰ ਮੈਨੂੰ ਨਹੀਂ ਕੰਮ ਦੀ ਕੋਈ ਦਿੱਕਤ ਲੱਗਦੀ। ਜਿੰਨਾ ਚਿਰ ਸਾਫ਼ ਸਫਾਈ ਬਿਨਾਂ ਖਲਿਆਰਾ ਪਿਆ ਰਹੇ ਅਤੇ ਓਨਾ ਚਿਰ ਨਹੀਂ ਮੇਰਾ ਮਨ ਲੱਗਦਾ ਕਿਸੇ ਵੀ ਕੰਮ ਦੇ ਵਿੱਚ ਹੋਰ। ਬਾਕੀ ਐਂ ਆ ਸ਼ਾਮ ਵੇਲੇ ਥੋੜ੍ਹਾ ਜਿਹਾ ਕੰਮ ਨੂੰ ਵੈਸੇ ਵੀ ਮਨ ਵੱਧ ਲੱਗਦਾ ਗਾ। ਸਵੇਰ ਵੇਲੇ ਜਦੋਂ ਧੁੱਪ ਆ ਜਾਂਦੀ ਚੜ੍ਹਦੀ ਅਤੇ ਉਦੋਂ ਕੰਮਾਂ ਦੇ ਵਿੱਚ ਮਨ ਨਹੀਂ ਲੱਗਦਾ ਓਨਾ, ਸੁਸਤੀ ਜਿਹੀ ਪੈਣ ਲੱਗ ਜਾਂਦੀ ਧੁੱਪ ਦੇ ਨਾਲ।
ਅੱਜ ਤਾਂ ਕੇਰਾਂ ਤਾਂ ਟਲ ਗਿਆ ਰੱਬ, ਮੀਂਹ ਆਉਂਦਾ ਆਉਂਦਾ ਬਿਲਕੁਲ ਕਾਲਾ ਹੋ ਗਿਆ ਸੀ ਚਾਰ ਚੁਫੇਰਿਓਂ ਅਤੇ ਬਸ ਰਾਤ ਨੂੰ ਤਾਂ ਕਹਿ ਨਹੀਂ ਸਕਦੇ ਵੀ ਰਾਤ ਨੂੰ ਆ ਜੇ। ਦੱਸਿਆ ਵਾ ਤਾਂ ਹੈਗਾ ਅੱਜ ਦਾ ਵੈਸੇ ਮੀਂਹ। ਮੀਂਹ ਦੀ ਤਾਂ ਕੋਈ ਦਿੱਕਤ ਨਹੀਂ ਅੱਜ, ਪਰ ਹਨੇਰੀ ਨਾ ਆਵੇ, ਹਨੇਰੀ ਕੰਮ ਬਹੁਤ ਜ਼ਿਆਦਾ ਵਧਾ ਦਿੰਦੀ ਹੈਗੀ। ਡੇਲੀ ਇੰਨੀ ਸਾਫ਼ ਸਫਾਈ ਕਰਨੀ ਵੀ ਔਖੀ ਲੱਗਦੀ ਹੈਗੀ। ਜਿੰਨੇ ਕੱਪੜੇ ਸਟੈਂਡ 'ਤੇ ਪਏ ਸਟੈਂਡ 'ਤੇ ਪਾ ਤੇ ਅਤੇ ਬਾਕੀ ਚੁੰਨੀਆਂ ਇਹਨਾਂ ਨੂੰ ਇੱਥੇ ਪਾ ਦਿੰਦੀ ਹੈਗੀ ਤਾਰਾਂ 'ਤੇ, ਕਿਉਂਕਿ ਜਲਦੀ ਸੁੱਕ ਜਾਣਗੀਆਂ ਹਵਾ ਦੇ ਨਾਲ, ਇਹ ਤਾਂ ਚੱਕੇ ਜਾਣਗੇ। ਫਿਰ ਸਟੈਂਡ ਨੂੰ ਇੱਦਾਂ ਹੀ ਅੰਦਰ ਕਰ ਦੂੰਗੀ ਲੋਬੀ ਦੇ ਵਿੱਚ, ਕਿਉਂਕਿ ਹੁਣ ਇੰਨੀ ਜਲਦੀ ਸੁੱਕਣੇ ਤਾਂ ਹੈ ਨਹੀਂ ਗੇ ਕੱਪੜੇ। ਇਸ ਤੋਂ ਬਾਅਦ ਬਸ ਆਪਦਾ ਵੀਡੀਓ ਦਾ ਵੀ ਕੰਮ ਕਰਨਾ ਹੋਊਗਾ, ਬਾਕੀ ਰਾਤ ਨੂੰ ਰੋਟੀ ਪਾਣੀ ਦਾ ਵੀ ਕੰਮ, ਖਿਚੜੀ ਬਣਾਉਂਗੀ ਵੈਸੇ ਮੈਂ, ਕਿਉਂਕਿ ਫਿਰ ਜੇ ਰੋਟੀ ਸਬਜ਼ੀ ਦਾ ਬਣਾਉਣ ਲੱਗ ਗਈ ਫਿਰ ਵੀਡੀਓ ਦਾ ਕੰਮ ਕਰਨਾ ਹੁੰਦਾ, ਵੀਡੀਓ ਐਡਿਟ ਕਰਨੀ ਹੁੰਦੀ ਆ, ਵੋਇਸ ਓਵਰ ਕਰਨੀ ਹੁੰਦੀ ਆ ਅਤੇ ਬਹੁਤ ਟਾਈਮ ਲੱਗ ਜਾਂਦਾ ਗਾ। ਕੱਪੜੇ ਸੁੱਕਣੇ ਪਾ ਕੇ ਅਤੇ ਕਿਚਨ ਦੇ ਵਿੱਚ ਆ ਗਈ ਸੀ, ਬਰਤਨ ਜਿਹੜੇ ਸਾਰੇ ਧੋ ਕੇ ਰੱਖੇ ਸੀ ਅਤੇ ਇਹਨਾਂ ਨੂੰ ਰੈਕ 'ਚ ਲਗਾ ਦੂੰਗੀ ਅਤੇ ਚਾਹ ਬਣਾਉਂਗੀ। ਚਾਹ ਪੀਣ ਨੂੰ ਬਹੁਤ ਮਨ ਕਰ ਰਿਹਾ ਸੀ ਇਸ ਟਾਈਮ 'ਤੇ, ਕਿਉਂਕਿ ਥਕਾਵਟ ਬਹੁਤ ਹੋ ਗਈ ਸੀ। ਸਾਰੇ ਸਵੇਰ ਵਾਲੇ ਕੰਮ ਸ਼ਾਮ ਦੇ ਟਾਈਮ 'ਤੇ ਹੋ ਗਏ। ਪੋਚੇ ਦਾ ਵੀ ਹਜੇ ਜੇ ਮੈਂ ਨਾ ਕਰਦੀ ਫਿਰ ਵੀ ਇੰਨਾ ਕੰਮ ਨਹੀਂ ਸੀ ਮੇਰਾ ਵਧਣਾ, ਬਸ ਮੈਨੂੰ ਐ ਹੋ ਗਿਆ ਵੀ ਚਲੋ ਪੋਚਾ ਵੀ ਲਗਾ ਦਿੰਦੀ ਹੈਗੀ। ਸਵਾ ਕੁ ਸੱਤ ਦਾ ਟਾਈਮ ਸੀਗਾ, ਵੈਸੇ ਤਾਂ ਰੋਟੀ ਟੁੱਕ ਦਾ ਟਾਈਮ ਸੀ, ਪਰ ਮੈਂ ਖਿਚੜੀ ਬਣਾਉਣੀ ਸੀਗੀ। ਦਾਲ ਅਤੇ ਚੌਲ ਮੈਂ ਪਹਿਲਾਂ ਭਿਉਂ ਕੇ ਰੱਖਤੇ ਸੀ। ਮੈਨੂੰ ਐਂ ਸੀ ਵੀ ਚਲੋ ਖਿਚੜੀ ਬਣਨ 'ਚ ਤਾਂ ਟਾਈਮ ਲੱਗੂਗਾ ਅਤੇ ਪਹਿਲਾਂ ਮੈਂ ਚਾਹ ਬਣਾ ਲਾਂ। ਚਾਹ ਬਣਾ ਕੇ ਅਤੇ ਖਿਚੜੀ ਨੂੰ ਤੜਕਾ ਲਾ ਦੂੰਗੀ। ਚਾਹ ਬਣਦੇ ਬਣਦੇ ਬਸ ਇੱਥੇ ਬਰਤਨ ਜਿਹੜੇ ਪਏ ਹੈਗੇ ਬਾਸਕਟ ਦੇ ਵਿੱਚ ਅਤੇ ਇਹਨਾਂ ਨੂੰ ਲਗਾ ਦੂੰਗੀ ਰੈਕ ਦੇ ਵਿੱਚ। ਚਾਹ ਵੈਸੇ ਮੈਂ ਥੋੜ੍ਹੀ ਜਿਹੀ ਵੱਧ ਹੀ ਧਰ ਲਈ ਸੀ, ਮੈਨੂੰ ਐਂ ਸੀ ਵੀ ਇਹਨਾਂ ਦਾ ਵੀ ਟਾਈਮ ਹੋ ਗਿਆ ਸੀਗਾ ਅਤੇ ਪਰ ਇਹ ਲੇਟ ਹੋ ਗਏ ਸੀਗੇ, ਕਿਉਂਕਿ ਖਿਚੜੀ ਬਣਨ 'ਚ ਤਾਂ ਟਾਈਮ ਲੱਗਣਾ ਸੀ, ਤਾਂ ਕਰਕੇ ਬਸ ਮੈਨੂੰ ਐਂ ਸੀਗਾ ਵੀ ਚਾਹ ਪੀ ਲਾਂ, ਚਾਹ ਪੀ ਕੇ ਆਪਣੀ ਵੀਡੀਓ ਦਾ ਕੰਮ ਕਰ ਲੂੰਗੀ। ਬਸ ਖਿਚੜੀ ਨੂੰ ਤੜਕਾ ਲਾ ਕੇ ਬਾਕੀ ਚਾਹ ਪੀ ਕੇ ਥੋੜ੍ਹਾ ਜਿਹਾ ਹੁੰਦਾ ਵੀ ਥਕੇਵਾਂ ਵੀ ਲਹਿ ਜਾਂਦਾ ਗਾ। ਇਸ ਟਾਈਮ 'ਤੇ ਤਾਂ ਚਾਹ ਪੀਣ ਨੂੰ ਮਨ ਕਰਦਾ, ਦਿਨੇ ਤਾਂ ਗਰਮੀ ਹੁੰਦੀ ਆ, ਹੁਣ ਦਿਨੇ ਤਾਂ ਇੰਨਾ ਨਹੀਂ ਮਨ ਕਰਦਾ ਚਾਹ ਪੀਣ ਨੂੰ। ਲੌਂਗ ਇਲਾਇਚੀ ਕੁੱਟ ਕੇ ਪਾ ਦੂੰਗੀ ਵਿੱਚ ਮੈਂ। ਚਾਹ ਬਣਾਈ ਸੀ ਮੈਂ, ਪ੍ਰਭ ਵੀ ਆ ਗਈ ਸੀ, ਪ੍ਰਭ ਗਈ ਸੀ ਨਹਾ ਕੇ, ਉਹ ਬਾਗੀ ਸੀਗੀ ਗੁਰਦੁਆਰਾ ਸਾਹਿਬ, ਕਲਾਸ ਲੱਗਦੀ ਹੁੰਦੀ ਆ ਉਹਦੀ, ਜਿਹੜੇ ਹਾਰਮੋਨੀਅਮ ਸਿੱਖਣ ਜਾਂਦੀ ਹੁੰਦੀ ਆ, ਬਸ ਉੱਥੇ ਚਲੀ ਗਈ ਸੀਗੀ। ਕਹਿੰਦੀ ਅੱਜ ਸਕੂਲ ਤਾਂ ਨਹੀਂ ਜਾਇਆ ਗਿਆ ਮੰਮਾ, ਤੇ ਚਲੋ ਉੱਥੇ ਚਲੀ ਜਾਂਦੀ ਹੈਗੀ। ਚਾਹ ਖੰਡ ਪਾ ਦਿੰਦੇ ਹਾਂ ਜੀ ਅਤੇ ਬਰਤਨ ਲਾ ਦਿੰਦੀ ਹਾਂ ਸਾਰੇ ਰੈਕ ਦੇ ਵਿੱਚ। ਵੈਸੇ ਹੁਣ ਆਇਆ ਹੁੰਦਾ ਵੀ ਸਵਾ ਸੱਤ, ਸਾਢੇ ਸੱਤ ਵਜੇ ਦਿਨ ਪੂਰਾ ਖੜ੍ਹਾ ਹੁੰਦਾ, ਹਨੇਰਾ ਨਹੀਂ ਹੁੰਦਾ ਗਾ। ਅਤੇ ਲਾਈਟ ਦਾ ਫੇਰ ਆਏਂ ਆ ਵੀ ਕਿਤੇ ਰਾਤ ਨੂੰ ਮੀਂਹ ਹਨੇਰੀ ਆ ਗਈ ਤਾਂ ਲਾਈਟ ਨਾ ਚਲੀ ਜਾਵੇ। ਇੱਥੇ ਮੈਂ ਪ੍ਰਭ ਨੂੰ ਕਹਿ ਰਹੀ ਸੀ, ਮੈਂ ਮੈਨੂੰ ਪਿਆਜ਼ ਲਿਆ ਕੇ ਦੇ ਵੀ ਨਾਲ ਨਾਲ ਮੈਂ ਖਿਚੜੀ ਨੂੰ ਤੜਕਾ ਲਾਉਣਾ ਹੋਊਗਾ, ਪਿਆਜ਼ ਅਤੇ ਟਮਾਟਰ ਪਾ ਕੇ ਤੜਕਾ ਲਗਾ ਲੂੰਗੀ ਅਤੇ ਉਹ ਕੱਟ ਲੂੰਗੀ ਬਸ ਬਰਤਨ ਲਗਾ ਕੇ ਰੈਕ ਦੇ ਵਿੱਚ। ਇਹ ਥਾਲ ਥੋੜ੍ਹੇ ਜਿਹੇ ਗਿੱਲੇ ਜਿਹੇ ਸੀ, ਮੈਨੂੰ ਐਂ ਸੀ ਵੀ ਚਲੋ ਕੱਪੜਾ ਮਾਰ ਕੇ ਸਾਫ਼ ਕਰਦਾ, ਨਹੀਂ ਤਾਂ ਦਾਗ ਜਿਹੇ ਪੈ ਜਾਂਦੇ ਹੈਗੇ ਬਰਤਨਾਂ ਦੇ ਵਿੱਚ ਵੀ।
ਜਦੋਂ ਸਵੇਰ ਵੇਲੇ ਬੱਠਲ ਦੇ ਵਿੱਚ ਪਾਣੀ ਪਾ ਕੇ ਬਰਤਨ ਧੋਤੇ ਤਾਂ ਆਪ ਨੂੰ ਇੰਨਾ ਔਖਾ ਲੱਗੇ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਧੋਣਾ, ਕਿਉਂਕਿ ਕਿੱਥੇ ਹੁਣ ਖੁੱਲ੍ਹੇ ਪਾਣੀ ਦੇ ਵਿੱਚ ਬਰਤਨ ਧੋਣ ਦੀ ਆਦਤ ਪੈ ਗਈ ਹੈ। ਪਹਿਲਾਂ ਸੀਗਾ ਚਲੋ ਪਹਿਲਾਂ ਨਹੀਂ ਸਿੰਕ ਵਗੈਰਾ ਹੁੰਦੇ ਸੀ, ਉਹ ਤਾਂ ਬੈਠ ਕੇ ਧੋ ਲੈਂਦੇ ਸੀਗੇ, ਅਤੇ ਹੁਣ ਤਾਂ ਆਦਤ ਬਣੀ ਵੀ ਹੈ ਖੁੱਲ੍ਹਾ ਪਾਣੀ ਵਰਤਣ ਦੀ। ਅਤੇ ਹੁਣ ਆਪ ਨੂੰ ਵੀ ਐਂ ਲੱਗਦਾ ਵੀ ਅੱਜ ਜਦੋਂ ਇਸ ਹਿਸਾਬ ਨਾਲ ਪਾਣੀ ਵਰਤਣਾ ਪਿਆ। ਅੱਗੇ ਪ੍ਰਭ ਕਹਿਣ ਲੱਗ ਗਈ, ਅੱਜ ਤਾਂ ਕਹਿੰਦੀ ਆਪਾਂ ਪੰਜ ਰੁਪਈਆਂ ਦੀ ਢੋਲੀ ਦੇ ਨਾਲ ਪਾਣੀ ਦੇ ਨਾਲ ਸਾਰਿਆ, ਕਹਿੰਦੀ ਮੰਮਾ। ਮੈਂ ਤਾਂ ਕਿਹਾ, ਮੈਂ ਇੱਕ ਟੈਂਕੀ ਹੋਰ ਲਿਆ ਕੇ ਰੱਖੋ, ਪਾਣੀ ਤਾਂ ਜ਼ਰੂਰੀ ਹੈ ਘਰੇ ਐਮਰਜੈਂਸੀ ਦੇ ਵਿੱਚ ਜਦੋਂ ਇਸ ਤਰ੍ਹਾਂ ਲਾਈਟ, ਵੈਸੇ ਇੰਨਾ ਕੱਟ ਲੱਗਦਾ ਤਾਂ ਹੁੰਦਾ ਨਹੀਂ, ਇਹ ਤਾਂ ਕੋਈ ਪਿੱਛੇ ਤੋਂ ਕੋਈ ਖਰਾਬੀ ਹੋ ਗਈ ਸੀ ਤਾਂ ਕਰਕੇ ਬਸ ਲਾਈਟ ਇੰਨੀ ਦੇਰ ਨਹੀਂ ਆਏਗੀ। ਅਤੇ ਚਾਹ ਵੀ ਮੇਰੀ ਉਬਲ ਗਈ ਸੀ, ਬਰਤਨ ਜਿੰਨੇ ਟਾਈਮ 'ਚ ਮੈਂ ਰੈਕ 'ਚ ਲਗਾਏ ਅਤੇ ਦੁੱਧ ਪਾ ਤਾ। ਪ੍ਰਭ ਵੀ ਆ ਗਈ ਸੀਗੀ, ਕਲਾਸ ਆਪਣੀ ਲਗਾ ਕੇ ਜਲਦੀ ਆ ਗਈ ਸੀ ਅੱਜ, ਅਤੇ ਚਾਹ ਪੁੱਛ ਰਹੀ ਸੀ, ਕਹਿੰਦੀ ਮੰਮਾ ਚਾਹ ਮੇਰੀ ਵੀ ਬਣਾਈ ਹੈ। ਮੈਂ ਕਿਹਾ ਤੂੰ ਵੀ ਲੈ ਲਈ, ਮੈਂ ਚਾਹ ਵੱਧ ਹੀ ਬਣਾਈ ਹੈਗੀ। ਅਤੇ ਇੱਥੇ ਪਿਆਜ਼ ਅਤੇ ਟਮਾਟਰ ਮੈਂ ਕੱਟ ਲੂੰਗੀ ਜਿੰਨਾ ਚਿਰ ਚਾਹ ਨੂੰ ਉਬਾਲ ਆਉਂਦਾ, ਦੁੱਧ ਪਾ ਕੇ ਰੱਖਤਾ। ਐਂ ਹੁੰਦਾ ਵੀ ਜਦੋਂ ਖੜ੍ਹਿਆ ਕਿਚਨ ਦੇ ਵਿੱਚ ਚਲੋ ਕਰ ਲਗੇ ਕੰਮ ਜਿੰਨਾ ਹੁੰਦਾ ਕਿ ਤੜਕਾ ਮੈਂ ਪਹਿਲਾਂ ਲਗਾ ਕੇ ਅਤੇ ਚਾਹ ਬਾਅਦ ਦੇ ਵਿੱਚ ਹੀ ਪੀਊਂਗੀ। ਕੁੱਕਰ ਮੈਂ ਧੋ ਲਿਆ ਸੀਗਾ, ਵੈਸੇ ਤਾਂ ਧੋ ਕੇ ਹੀ ਰੱਖਦੇ ਆ ਬਰਤਨ, ਬਸ ਮੈਨੂੰ ਆਦਤ ਹੀ ਹੈ ਇੱਕ ਵਾਰੀ ਜਦੋਂ ਮੈਂ ਤੜਕਾ ਲਾਉਣਾ ਹੋਵੇ, ਚਾਹੇ ਕੜਾਹੀ ਹੈ ਚਾਹੇ ਕੁੱਕਰ ਆ, ਚਾਹੇ ਮੈਂ ਚਾਹ ਬਣਾਉਣੀ ਟੋਪੀਆ ਵੀ ਮੈਂ ਧੋ ਕੇ ਰੱਖਦੀ ਹਾਂ। ਅਤੇ ਚਾਹ ਮੈਂ ਇੱਥੇ ਪੁਣ ਕੇ ਰੱਖ ਲੂੰਗੀ, ਪ੍ਰਭ ਨੂੰ ਪਾ ਕੇ ਦੇ ਦਿੰਦੀ ਹਾਂ ਅਤੇ ਮੈਂ ਤੜਕਾ ਲਗਾ ਕੇ ਅਤੇ ਉਸ ਤੋਂ ਬਾਅਦ ਪੀ ਲੂੰਗੀ, ਨਾਲੇ ਚਾਹ ਪੀ ਲੂੰਗੀ, ਨਾਲੇ ਆਪਣੀ ਵੀਡੀਓ ਦਾ ਕੰਮ ਕਰ ਲੂੰਗੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਆਪਾਂ ਨੂੰ ਫੁੱਲ ਸਪੋਰਟ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਰਿਕਵੈਸਟ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਓ ਜੀ, ਦੇਸੀ ਘਿਓ ਪਾ ਲਿਆ ਸੀ ਮੈਂ ਕੁੱਕਰ ਦੇ ਵਿੱਚ। ਖਿਚੜੀ ਨੂੰ ਤੜਕਾ ਜ਼ਿਆਦਾਤਰ ਮੈਂ ਦੇਸੀ ਘਿਓ ਦਾ ਹੀ ਲਾਉਣੀ ਹੁੰਦੀ ਹਾਂ ਅਤੇ ਉਸ ਦੇ ਵਿੱਚ ਜੀਰਾ ਪਾ ਕੇ ਘਿਓ ਜਦੋਂ ਗਰਮ ਹੋ ਗਿਆ ਸੀਗਾ ਅਤੇ ਪਿਆਜ਼ ਅਤੇ ਟਮਾਟਰ ਜਿਹੜਾ ਕੱਟ ਕੇ ਰੱਖਿਆ ਸੀ ਉਹ ਪਾ ਦੂੰਗੀ। ਜੇ ਕਦੇ ਨਾ ਹੋਵੇ ਘਿਓ ਫਿਰ ਤਾਂ ਭਾਵੇਂ ਤੇਲ ਦਾ ਤੜਕਾ ਲਾ ਦਾ, ਨਹੀਂ ਤਾਂ ਖਿਚੜੀ ਨੂੰ ਤਾਂ ਦੇਸੀ ਘਿਓ ਦਾ ਤੜਕਾ ਲਾਉਣੀ, ਫਿਰ ਬੱਚੇ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਪਿਆਜ਼ ਅਤੇ ਟਮਾਟਰ ਭੁੱਜ ਗਿਆ ਸੀ, ਉਸ ਤੋਂ ਬਾਅਦ ਦਾਲ ਅਤੇ ਚੌਲ ਜਿਹੜੇ ਭਿਉਂ ਕੇ ਰੱਖੇ ਸੀ ਉਹ ਪਾ ਤੇ ਉਸ ਦੇ ਵਿੱਚ, ਕਿਉਂਕਿ ਵੀਡੀਓ ਮੈਂ ਕਟਿੰਗ ਕਰਕੇ ਬਣਾਈ ਹੈਗੀ, ਨਹੀਂ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਆਪਾਂ ਕੱਟ ਕਰਕੇ ਵੀਡੀਓ ਪਾਈ ਹੈਗੀ। ਬਸ ਇਸ ਦੇ ਵਿੱਚ ਬਿਲਕੁਲ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਪਾਉਂਗੀ, ਮਿਰਚ ਨਹੀਂ ਪਾਉਂਦੀ ਗੀ, ਅਤੇ ਪਾਣੀ ਪਾ ਦੂੰਗੀ ਜਿੰਨੀ ਕੁ ਜ਼ਰੂਰਤ ਹੈਗੀ। ਅਤੇ ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵੀ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।